ਹਾਂਜੀ ਦੋਸਤੋ, ਆ ਇਸ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇੱਕ ਵਾਰ ਸੋਚਾਂ ਵਿੱਚ ਜ਼ਰੂਰ ਪੈ ਜਾਵੋਗੇ। ਆਹ ਵੀਡੀਓ ਵਿੱਚ ਵੇਖੋ, ਇੱਕ ਮਾਂ ਨੇ ਆਪਣੇ ਘਰ ਵਿੱਚ ਭਰਵੇਂ ਕਰੇਲੇ ਬਣਾਏ ਹੋਏ ਸਨ, ਪਰ ਇਸ ਦੇ ਬੱਚੇ ਨੇ ਪਹਿਲਾਂ ਕਦੇ ਵੀ ਭਰਵੇਂ ਕਰੇਲੇ ਨਹੀਂ ਸੀ ਦੇਖੇ। ਫਿਰ ਜਦੋਂ ਇਸ ਦੀ ਮਾਂ ਇਸ ਨੂੰ ਕਰੇਲਿਆਂ ਨਾਲ ਰੋਟੀ ਖਾਣ ਨੂੰ ਦਿੰਦੀ ਹੈ ਤਾਂ ਮੁੰਡਾ ਪੂਛ ਜਿਹੀ ਤੋਂ ਫੜ ਕੇ ਇੱਕ ਕਰੇਲਾ ਉੱਪਰ ਚੁੱਕ ਲੈਂਦਾ ਹੈ ਤੇ ਜੋ ਗੱਲ ਆਪਣੀ ਮਾਂ ਨੂੰ ਕਹਿੰਦਾ ਹੈ, ਉਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਕੀ ਹੁੰਦੀ ਹੈ ਗੱਲਬਾਤ ਇਸ ਮਾਂ ਪੁੱਤ ਦੇ ਵਿਚਕਾਰ, ਦੇਖੋ ਪੂਰੀ ਵੀਡੀਓ।
मम्मा ने आज क्या बनाया हुआ है?
रैट।
क्या है ये?
रैट।
रैट है?
हाँ जी।
आप खाओगे इसको?
नहीं।
क्यों?
रैट को थोड़ी खाते हैं।
तो खाने के लिए बनाया है मम्मा ने, हैं?
ये मरा है क्या?
ये मरा मर गया था ना, फिर मम्मा ने बना लिया।
क्यों?
खाने के लिए। मैं गुग्गू खा लेगा, गुग्गू को पावर आ जाएगी।
रैट।